ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਹੈ? ਸਵਾਸ ਆਇਆ, ਠੀਕ ਹੈ। ਖੋਜਤ ਖੋਜਤ ਖੋਜ ਵਿਚਾਰਿਓ, ਰਾਮ ਨਾਮ ਤਤ ਸਾਰਾ। ਮੈਂ ਸਦਕੇ ਜਾਵਾਂ, ਬਲਿਹਾਰੇ ਜਾਵਾਂ, ਵਾਰਨੇ ਜਾਵਾਂ। ਸੋ ਜਿਹੜੇ ਪਰਮੇਸ਼ਰ ਦੀ, ਗੁਰੂ ਦੀ ਰਮਜ ਸਮਝਦੇ ਹਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਾਨੂੰ ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ। ਇਹ ਸਿਮਰਨ ਕਰਨਾ ਪਏਗਾ, ਯਾਦ ਕਰਨਾ ਪਏਗਾ, ਚੇਤੇ ਰੱਖਣਾ ਪਏਗਾ। ਇੱਕੋ ਹੀ ਗੱਲ ਹੈ, ਕਈ ਭਾਸ਼ਾ ਦੇ ਅਰਥ ਹਨ। ਜਿਵੇਂ ਸੰਸਕ੍ਰਿਤ ਚ ਕਹਿੰਦੇ ਹਨ ਸਿਮਰਨ, ਯਾਦ ਕਰਨਾ, ਚੇਤੇ ਕਰਨਾ। ਜਦੋਂ ਅਸੀਂ ਜ਼ਿਆਦਾ ਭੁੱਲਦੇ ਹਾਂ ਨਾ, ਚਾਹੇ ਇਕੱਲੇ ਵੀ ਹੋਈਏ, ਉੱਚੀ ਬੋਲਣਾ ਹੈ। ਸੋ ਫਿਰ ਇਹ ਜੋ ਸਾਡਾ ਦਸਵਾਂ ਦਰਬਾਰ ਹੈ ਅੱਗੇ, ਇਹ ਰਿਕਾਰਡਿੰਗ ਕਰੇਗਾ, ਮੈਨ ਬਾਕਸ 'ਚ ਗੱਲ ਜਾਏਗੀ। ਸੋ ਪਰਮੇਸ਼ਰ ਕਹਿੰਦਾ, ਮੈਨੂੰ ਉਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਅਸੀਂ ਇਸਤਰੀਆਂ ਨੂੰ ਕਿਉਂ ਮਾੜਾ ਕਹਿ ਰਹੇ ਹਾਂ? ਇਹ ਬਨਸਪਤੀ 'ਚ ਵੀ ਨਰ ਮਾਦਾ ਹੈ। ਪਰਮੇਸ਼ਰ ਦਾ ਖੇਲ ਹੈ। ਜਿਉਂ-ਜਿਉਂ ਸਮਝ ਆਏਗੀ, ਜਿਉਂ-ਜਿਉਂ ਇਹ ਕੰਬਲੀ ਭਿੱਜੇਗੀ, ਸੋ ਤਿਉਂ-ਤਿਉਂ ਸੌਖੇ ਹੋਵਾਂਗੇ। ਦੋ ਫਰ ਹਨ ਕਾਮਯਾਬੀ ਦੇ, ਸੋ ਡਰ ਔਰ ਪ੍ਰੇਮ। ਜਿਵੇਂ ਪੰਛੀ ਦੇ ਦੋ ਫਰ ਹਨ, ਜਿਵੇਂ ਹਵਾਈ ਜਹਾਜ਼ ਦੇ ਦੋ ਫਰ ਹਨ। ਸੋ ਇਹ ਜੋ ਰਸਤੇ ਰਸਤੇ ਜਾ ਰਿਹਾ, ਉਹਨੂੰ ਕਾਹਦਾ ਡਰ ਹੈ? ਜਿਹਨੇ ਆਪਣੇ ਸਾਰਾ ਕੰਮ ਨਿਬੇੜ ਲਏ। ਇੱਕ ਸੁਆਣੀ ਹੁੰਦੀ ਹੈ, ਇਸਤਰੀ ਹੁੰਦੀ ਹੈ, ਪਤੀਵਰਤਾ ਹੈ। ਸੋ ਜੋ ਇਹ ਰੰਡੀ ਇਸਤਰੀ ਹੈ, ਬਦਚਲਣ ਹੈ, ਸੋ ਉਹਨੂੰ ਤੇ ਹਰ ਟਾਈਮ ਡਰ ਰਹੇਗਾ ਨਾ, ਘਬਰਾਹਟ ਰਹੇਗੀ ਨਾ। ਸੋ ਸੰਸਾਰ ਹੈ, ਸਮੁੰਦਰ ਹੈ, ਭਵਜਲ ਹੈ, ਕੋਈ ਵਿਰਲਾ ਇਹਦੇ ਚੋਂ ਤਰੇਗਾ। ਸੋ ਤਰਦੇ ਤਰਦੇ ਡੁੱਬ ਗਏ, ਡੁੱਬਦੇ ਡੁੱਬਦੇ ਤਰ ਗਏ। ਇਹ ਨਾ, ਇਹ ਖੇਲ ਹੈ ਉਲਟੀ ਗਿਣਤੀ ਵਾਲਾ। 10, 9, 8, 7, 6, 5, 4, 3, 2, 1, ਅੱਗੇ ਚੱਲ।
ਸੋ ਇਹ ਜੋਤ ਨੇ ਜੋਤ 'ਚ ਰਲਣਾ ਸੀ। ਸੋ ਨਾ ਸਾਡੇ ਵਡੇਰਿਆਂ, ਵੱਡੇ ਵਡੇਰਿਆਂ ਨੂੰ ਸਮਝ ਆਈ, ਦਾਦੇ ਪੜਦਾਦੇ, ਨਾ ਸਾਨੂੰ ਸਮਝ ਆਈ। ਠੀਕ ਹੈ, ਸਮੇਂ ਨਾਲ ਸਭ ਕੁਝ ਠੀਕ ਹੈ। ਅੱਜ ਸੋ ਪਿਤਾ ਕਹਿੰਦਾ, ਮੈਨੂੰ ਮੱਥਾ ਟੇਕਣ ਦਾ ਤਾਂ ਹੀ ਫਾਇਦਾ ਹੈ ਨਾ, ਮੇਰੀ ਗੱਲ ਤਾਂ ਮੰਨਦੇ ਹੀ ਨਹੀਂ। ਪਿਤਾ ਪਿਤਾ ਕਰਿਆ, ਨਹੀਂ ਗੱਲ ਬਣਨੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਦੇ ਸਾਂਝੇ ਗੁਰੂ ਹਨ। ਸੋ ਸ਼ਬਦ ਹੀ ਗੁਰੂ ਹੈ। ਇਹ ਦੇਹੀ 'ਚ ਬਹੁਤ ਗਲਤੀਆਂ ਹੋ ਸਕਦੀਆਂ ਹਨ। ਸੋ ਗਲਤੀਆਂ ਕਰਨੀਆਂ ਫਿਤਰਤ ਹੈ, ਅਸੀਂ ਭੁੱਲੇ ਹਾਂ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ ਹੈ। ਇਹ 2 ਰੁਪਏ ਦਾ ਪਿੰਨ ਨਾ ਸਮਝੋ, ਇਹ ਅਰਬਾਂ ਖਰਬਾਂ ਦਾ ਚੈੱਕ ਭਰ ਸਕਦਾ ਹੈ। ਸੋ ਨਿੱਕੀ ਜਿਹੀ ਗੱਲ ਨਾ ਸਮਝੋ। ਗੱਲ ਆਂਦੀ ਕਰ, ਮੈਂ ਤੈਨੂੰ ਪਿੰਡੋਂ ਕੱਢਦੀ ਹਾਂ। ਸੋ ਕੀ ਪ੍ਰਾਪਤ ਕਰਨਾ ਹੈ, ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਇਹ ਜ਼ਿੰਦਗੀ ਰਵਾਏਗੀ, ਹਰੇਕ ਮੋੜ ਤੇ ਦੁੱਖ ਹੈ। ਕਿਉਂ ਦੁੱਖ ਹੈ, ਕੀ ਕਰਨਾ, ਕਿਉਂ ਕਰਨਾ, ਕਿਵੇਂ ਕਰਨਾ, ਇਹ ਵਿਰਲੇ ਨੂੰ ਸਮਝ ਆਏਗੀ। ਖੋਜਣਾ ਪਏਗਾ। ਹੋਣਾ ਹੈ ਸੋ ਹੋਈ ਹੈ, ਮਨੈ ਨਾ ਕੀਜੈ ਆਸ। ਸੋ ਭਾਣਾ ਮੰਨਣਾ ਪਏਗਾ। ਇਹ ਜੋ ਨਾ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਖੋਜਣਾ ਪਏਗਾ, ਜਿੱਥੇ ਲਿੱਦ ਹੋਏਗੀ ਨਾ, ਘੋੜੇ ਵੀ ਜ਼ਰੂਰ ਹੋਣਗੇ। ਜਿੱਥੇ ਧੂੰਆਂ ਹੈ, ਉੱਥੇ ਅੱਗ ਜ਼ਰੂਰ ਹੋਏਗੀ। ਪੰਡਤਾ ਬੁੱਧੀ ਚਾਹੀਦੀ ਹੈ। ਇੱਕ ਪੈਸਾ ਗੱਲ ਹੋਏ, 999 ਪੈਸੇ। ਇਹ ਸਾਡਾ ਇਹ ਮਾਈਂਡ ਖੁੱਲ੍ਹੇ, ਇਹ ਆ ਹੈ ਪਿੱਛੇ ਦਾ ਠਾਕਰ, ਅੱਗੇ ਇਹਦਾ ਫੈਸਲਾ ਚੱਲਦਾ ਹੈ। ਨਿੱਕਾ ਜਿਹਾ ਪੁਰਜ਼ਾ ਹੈ, ਇਹ ਨਾੜੂਆ ਲੱਗਾ ਹੈ। ਜਦੋਂ ਅਸੀਂ ਮਾਤਾ ਦੇ ਉਦਰ ਤੇ ਸੀ, ਆਕਸੀਜਨ ਮਿਲਦਾ ਸੀ, ਭੋਜਨ ਮਿਲਦਾ ਸੀ, ਅੰਦਰ ਹੀ ਸੀ ਅੱਗ ਬਲੀ। ਸੋ ਉਹੋ ਜਿਹੀ ਬਾਹਰ ਸੰਸਾਰ 'ਚ ਅੱਗ ਹੈ। ਇਹ ਚਾਰ ਅੱਗਾਂ ਦੀਆਂ ਨਦੀਆਂ ਚੱਲ ਰਹੀਆਂ ਹਨ। ਸੋ ਪੰਜ ਤੱਤਾਂ ਦਾ ਸਾਰਾ ਖੇਲ ਹੈ। ਵੱਡੇ ਬਿਜ਼ਨਸਮੈਨ ਪੰਜਾਂ ਤੱਤਾਂ ਨੂੰ ਸਮਝ ਕੇ ਵੱਡੇ ਕਾਰੋਬਾਰ ਉਹਨਾਂ ਚਲਾਏ ਹਨ। ਹੋ ਸਕਦਾ ਛੇਵਾਂ ਵੀ ਆ ਜੇ ਖੋਜ 'ਚ। ਇਹ ਪੰਜਾਂ ਤੱਤਾਂ ਦਾ ਸਾਰਾ ਖੇਲ ਹੈ। ਇਹ ਵਨਸਪਤੀ ਪੌਦੇ ਵੀ, ਇਹ ਨਰ ਵੀ ਮਾਦਾ ਹਨ, ਇਹ ਵੀ ਬਾਂਝ ਰਹਿ ਜਾਂਦੇ ਹਨ। ਅਸੀਂ ਕਹਿੰਦੇ ਹਾਂ ਬੱਚੇ, ਬੱਚੇ, ਪੁੱਤਰ, ਠੀਕ ਹੈ, ਉਹਦਾ ਖੇਲ ਹੈ। ਉਹਨੇ ਇਹ ਲੜਕੀਆਂ ਲੜਕਿਆਂ ਤੋਂ ਜ਼ਿਆਦਾ ਪੈਦਾ ਕੀਤੀਆਂ ਹਨ। ਜਦੋਂ ਅਸੀਂ ਸਿਆਣਪ ਕਰਾਂਗੇ, ਫਾਰਮੈਲਟੀ ਕਰਾਂਗੇ, ਕੋਰੀਆਂ ਸਿਆਣਪਾਂ ਕਰਾਂਗੇ, ਬਿਨ ਪਾਣੀ ਤੋਂ ਡੁੱਬ ਜਾਂਗੇ। ਪਰਮੇਸ਼ਰ ਦੀ ਡਾਂਗ ਦਾ ਆਵਾਜ਼ ਨਹੀਂ ਆਉਂਦਾ, ਖੋਜਣਾ ਪਏਗਾ। ਜਿੱਥੇ ਲਿੱਦ ਹੈ, ਉੱਥੇ ਜ਼ਰੂਰ ਘੋੜੇ ਹੋਣਗੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਇਹ ਜੋ ਸੁੰਦਰ ਸਰੀਰ ਮਿਲਿਆ ਹੈ, ਸੁੰਦਰ ਅੱਖਾਂ, ਸਾਰਾ ਕੁਛ, ਇਹ ਜੋ 1 ਮਿੰਟ ਸਕਿੰਟ ਲੰਘ ਗਿਆ, ਦੁਬਾਰਾ ਨਹੀਂ ਮਿਲਣਾ। ਪਰਮੇਸ਼ਰ ਅਸਮਾ ਰੂਪ ਹੈ, ਸੋ ਉਹ ਅਜਨਮ ਹੈ, ਸੋ ਕਿਰਪਾਲੂ ਹੈ, ਦਿਆਲੂ ਹੈ। ਜੇ ਸਾਨੂੰ ਦੁੱਖ ਦਿੰਦਾ, ਫਿਰ ਪ੍ਰਤਪਾਲਕ ਕਿਰਪਾਲੂ ਦਿਆਲੂ ਕਿਵੇਂ ਹੋ ਸਕਦਾ ਹੈ? ਸਾਰਾ ਦੋ ਰੋਟੀਆਂ ਦਾ ਖੇਲ ਹੈ। ਇਹ ਜੋ ਸੋਨਾ ਹੈ, ਇਹ ਵੀ ਰੋਟੀਆਂ ਹੀ ਹਨ। ਜੋ ਇਹ ਮਾਇਆ ਦੇ ਦਥੀਆ ਹਨ, ਇਹ ਵੀ ਰੋਟੀਆਂ ਹਨ। ਸਾਰਾ ਦੋ ਰੋਟੀਆਂ ਦਾ ਖੇਲ ਹੈ। ਇਹ ਮਨ ਨੂੰ ਸਮਝਣਾ ਪਏਗਾ। ਇਹ ਜੇ ਸੂਰਜ ਚੜ੍ਹਿਆ ਹੈ ਨਾ, ਜਿਹੜੀ ਚਿੱਟੀ ਚੀਜ਼ ਹੈ ਨਾ, ਉਹੀ ਚਿੱਟੀ ਹੋ ਸਕਦੀ ਹੈ। ਸੋ ਐਸਾ ਨਹੀਂ ਹੈ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਜੱਲਾਦ ਸੀ, ਉਹਦਾ ਮਨ ਬਦਲ ਨਹੀਂ ਸਨ ਸਕਦੇ। ਨਹੀਂ, ਇਹ ਸੂਰਜ ਚਿੱਟੀ ਚੀਜ਼ਾਂ ਨੂੰ ਚਿੱਟਾ ਵਿਖਾ ਸਕਦਾ ਹੈ। ਜੇ ਅੰਦਰ ਸਾਡਾ ਕਾਲਾ ਹੈ, ਅੰਦਰ ਤਾਤ ਪਰਾਈ ਹੈ, ਸੋ ਅੰਦਰ ਬਦੀ ਹੈ, ਅਕਿਰਤ ਘਨ ਹੈ, ਸੋ ਅੰਦਰ ਹੋਰ ਹੈ ਇੱਥੇ, ਫਿਰ ਕਾਲੀ ਚੀਜ਼ ਤੇ ਸੂਰਜ ਦੀ ਰੋਸ਼ਨੀ ਨਾਲ ਵੀ ਕਾਲੀ ਦਿਸੇਗੀ। ਸੋ ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਘਰ ਹੈ। ਖੇਲਦਿਆਂ ਹੱਸਦਿਆਂ, ਇਹ ਖਾਂਦਿਆਂ ਪੀਂਦਿਆਂ ਵਿੱਚ ਹੀ ਜੁਗਤ ਮੁਕਤੀ ਹੈ। ਕੀ ਪ੍ਰਾਪਤ ਕਰਨਾ, ਆਖਰੀ ਔਰ ਪਹਿਲਾ ਜਨਮ ਮਿਲਿਆ, ਸਭ ਕੁਛ ਸਰੀਰ 'ਚ ਮਿਲੇਗਾ ਜੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਹੈ, ਖੋਜਣਾ ਹੈ। ਸੋ ਇਹੀ ਸਿੱਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਦਿੱਤੀ ਹੈ। ਇਹ ਕੜਾਹ ਪ੍ਰਸ਼ਾਦ ਦੀ ਜੋ ਦੇਗ ਹੁੰਦੀ ਹੈ, ਜਿੰਨੇ ਸਰੀਰ ਨੂੰ ਤੱਤ ਚਾਹੀਦੇ ਹਨ, ਇਹਦੇ ਵਿੱਚ ਹਨ। ਬਾਬਾ ਜੀ, ਇੰਨੀ ਕੁ ਜੋ ਨਾ ਖਾਣ ਵਾਲੀਆਂ ਚੀਜ਼ਾਂ ਬਾਟੇ ਭਰ ਭਰ। ਸੋ ਇਹ ਸਰੀਰ ਨੂੰ ਸਮਝਣਾ ਪਏਗਾ, ਤਨ ਮਨ ਧਨ ਸਭ ਗੁਰੂ ਨੂੰ ਸੌਂਪਣਾ ਪਏਗਾ। ਇੱਥੇ ਬੈਠਾ ਹੈ ਗੁਰੂ, ਇੱਥੇ ਪਰਮੇਸ਼ਰ ਹੈ, ਉਹ ਆਇਆ ਹੋਇਆ ਤਾਂ ਹੀ ਇਹ ਜੋਤ ਜਗੀ ਹੈ। ਸੋ ਕਾਗਜ਼ ਦਾ ਦੀਵਾ ਗਿਆਨ ਨਹੀਂ ਕਰ ਸਕਦਾ, ਚਾਨਣ ਨਹੀਂ ਕਰ ਸਕਦਾ। ਠੀਕ ਹੈ, ਅਖਬਾਰਾਂ ਪੜ੍ਹੀਆਂ, ਹੋਰ ਰਸਾਲੇ ਪੜ੍ਹੇ ਨਹੀਂ, ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ। ਪੜ੍ਹਿਆ ਅਨਪੜ੍ਹਿਆ ਇਹ ਨਹੀਂ, ਅਮਲੀ ਜੀਵਨ ਕਿੰਨਾ ਜੀਆ ਹੈ ਜੀ। ਜਾਤ ਨਹੀਂ ਕਿਸੇ ਪੁੱਛਣੀ। ਸੋ ਇਹ ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਕਿਸੇ ਪੁੱਛਣੀ ਨਹੀਂ। ਇਹ ਨਿੱਕਾ ਨਿੱਕਾ ਮੀਂਹ ਦਰਿਆ ਭਰ ਜਾਂਦਾ ਹੈ, ਹੜ੍ਹ ਆ ਜਾਂਦੇ ਹਨ। ਤੂੰ ਇੱਕ ਵਾਰੀ ਟੁਰ, ਪੈਂਡਾ ਨਿਬੜੇਗਾ। ਸੋ ਤਨ ਨੂੰ ਚਾਹੀਦਾ ਹੈ ਇਹ ਧਰਤੀ, ਮਨ ਨੂੰ ਸਮਾਂ ਚਾਹੀਦਾ ਹੈ। ਪਰਮੇਸ਼ਰ ਦਾ ਸਮਾਂ ਹੈ, ਉਹ ਅਮਰ ਹੈ, ਉਹ ਸੱਚ ਰੂਪ ਹੈ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ ਹੈ। ਸੋ ਗੁਰਬਾਣੀ ਨੂੰ ਪੜ੍ਹ, ਸਰਵਣ ਕਰ, ਆਪਣੇ ਆਪ ਨੂੰ ਸਮਝੀਂ, ਅੰਦਰੋਂ ਹੀ ਸਾਰਾ ਕੁਝ ਮਿਲੇਗਾ। ਪਤਨੀ, ਬੱਚੇ, ਦੋ ਚਾਰ ਵਾਰੀ ਜੋ ਤੂੰ ਘਰ ਬਦਲਿਆ ਹੈ, ਜੋ ਦੋ ਚਾਰ ਵਾਰੀ ਆਪਣੀ ਗੱਡੀ ਬਦਲੀ ਹੈ, ਸਭ ਕੁਝ ਇਹ ਸਰੀਰ ਚੋਂ ਹੀ ਮਿਲੇਗਾ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।